ਸਤਿ ਸ਼੍ਰੀ ਅਕਾਲ ਜੀ ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। 20/5/2024 ਨੂੰ ਆਪਣੀ ਵੀਡੀਓ ਅਪਲੋਡ ਹੋਣ ਲੱਗੀ ਸਰਪੰਚ ਡੇਅਰੀ ਫਾਰਮ ਤੋਂ। ਤੇ ਸਾਰੇ ਵੇਖਣ ਵਾਲੇ ਵੀਰਾਂ ਨੂੰ ਫਿਰ ਦੁਬਾਰਾ, ਜਿਹੜੇ ਵੀਰ ਆਪਾਂ ਨੂੰ ਪਿਆਰ ਕਰਦੇ ਨੇ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਇੱਥੋਂ ਤੱਕ ਵੀ ਪਹੁੰਚਾਇਆ, ਉਹਨਾਂ ਦੀ ਸਦਕਾ ਸਾਰਿਆਂ ਨੂੰ ਫਿਰ ਦੁਬਾਰਾ ਵੀਰਾਂ, ਭਰਾਵਾਂ, ਭੈਣਾਂ, ਜੋ ਮੇਰੇ ਵੀਰ ਮੇਰੇ ਹਾਣ ਦੇ, ਜੋ ਵੱਡੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਵੀਡੀਓ ਵੀਰ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। ਉਹ ਜਾਨਵਰ ਨੇ ਵਿੱਚ ਇਹਦੇ ਵਿੱਚ 20-20 ਕਿਲੋ, 16-16, 18-18 ਕਿਲੋ ਵਾਲੀਆਂ ਕੱਟੀਆਂ। ਲੈਣੀ ਮੱਝ ਜਾਂ ਦੇਣੀ ਵੇਖਣ ਦੀ ਉਹ ਵੀ ਜੀ ਬਾਅਦ ਦੀ ਗੱਲਾਂ ਹੁੰਦੀਆਂ। ਜਾਨਵਰ ਦਾ ਵੀ ਜੀ ਪਤਾ ਲੱਗ ਜਾਂਦਾ ਵੀ ਜਾਨਵਰ ਦੀ ਕੁਆਲਿਟੀ ਕੀ ਆ, ਜਾਨਵਰ ਦੇ ਪੱਲੇ ਕੁਝ ਹੈਗਾ ਕਿ ਨਹੀਂ ਹੈਗਾ, ਜਾਂ ਜੋ ਵੀਡੀਓ ਬਣਾਉਣ ਵਾਲੇ ਦੇ ਵੀ ਇੱਥੇ ਖਾਸੀਅਤ ਹੈਗੀ ਕਿ ਨਹੀਂ ਮਈਆਂ ਦੀ। ਵੀਡੀਓ ਨੂੰ ਵੀ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ। ਵੀਡੀਓ ਬਾਹਲੀ ਵੱਡੀ ਨਹੀਂ ਹੋਣੀ, ਕੋਈ 10 ਮਿੰਟ ਦੀ, ਕੋਈ 8-10 ਮਿੰਟ ਦੀ ਹੋਊਗੀ, ਬਾਹਲੀ ਵੱਡੀ ਨਹੀਂ ਹੁੰਦੀ। ਤੇ ਚੈਨਲ ਆਪਣੇ ਵੀ ਜੀ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ ਵੀ ਜੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਕਰਨ ਨਾਲ ਆਪਾਂ ਗਰੁੱਪਾਂ ਵਿੱਚ ਵੀ ਜੀ ਸ਼ੇਅਰ ਕਰਕੇ ਵੀਡੀਓ ਪਾਉਂਦੇ ਆ ਨਾ, ਕਈ ਵੀਰ ਗਰੁੱਪਾਂ ਵਿੱਚੋਂ ਚੁੱਕ ਕੇ ਆਪਣੇ ਕੋਲ ਪਸ਼ੂ ਲੈ ਜਾਂਦੇ ਆ। ਕਿਸੇ ਵੇਲੇ ਕਹਿੰਦੇ ਵੀ ਜੀ ਆਪਾਂ ਚੈਨਲ ਤੇ ਨਹੀਂ ਵੇਖੀ, ਏਦਾਂ ਆਪਾਂ ਨੂੰ ਮਿਲ ਗਈ, ਵੀਡੀਓ ਸ਼ੇਅਰ ਹੋਈ। ਤੁਹਾਡੇ ਇੱਕ ਸ਼ੇਅਰ ਕਰਨਾ ਕਿਸੇ ਵੀਰ ਭਰਾ ਦਾ ਫਾਇਦਾ ਹੋ ਜਾਂਦਾ। ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਫੋਲੋ, ਕਿਉਂਕਿ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ, ਕਿਉਂਕਿ ਤੁਹਾਨੂੰ ਹਰ ਇੱਕ ਵੀਡੀਓ ਦੀ, ਪਸ਼ੂ ਦੀ, ਜਾਨਵਰ ਦੀ ਕੁਆਲਿਟੀ ਤੇ ਪਸ਼ੂ ਦੇ ਰੇਟ ਦੇ ਅਪ ਡਾਊਨ ਦੇ ਬਾਰੇ ਵੀ ਤੁਹਾਨੂੰ ਪਤਾ ਚੱਲ ਸਕੇ। ਤੇ ਝੋਟੀਆਂ ਆਪਣੇ ਫਾਰਮ ਤੇ ਅੱਜ 12 ਖੜੀਆਂ ਨੇ, ਪਰ ਅੱਜ ਝੋਟੀਆਂ ਆਪਾਂ ਛੇਆਂ ਦੀ ਵੀਡੀਓ ਅਪਲੋਡ ਕਰਾਂਗੇ। ਛੇਆਂ ਝੋਟੀਆਂ ਦੀ ਜਿਹੜੀ ਅਪਲੋਡਿੰਗ ਪਰਸੋਂ ਕਰਾਂਗੇ। ਤੇ ਕੱਲ ਆਪਣਾ ਮਾਲ ਆਇਆ 19/5/2024 ਨੂੰ। ਸਾਰੇ ਵੀਰਾਂ ਭਰਾਵਾਂ ਨੂੰ ਪਤਾ ਸੀ ਕੱਲ, ਕਿਉਂਕਿ ਸ਼ਾਰਟ ਵੀ ਲਾਏ ਸੀ, ਹਰਿਆਣੇ ਵਿੱਚ ਹੀ ਲਾਏ ਸੀ, ਚਵਾਈ ਦਾ ਵੀ ਪਾਏ ਸੀ, ਸਾਰਾ ਕੁਝ ਡਿਟੇਲ ਆਪਣੇ ਕੋਲ ਵੀਡੀਓ 'ਚ ਵੀ ਹੈਗੀ ਤਾਂ ਆਪਣੀ YouTube ਤੇ, Instagram ਤੇ Facebook ਤੇ ਵੀ ਪਈ ਹੋਈ ਆ ਸਰਪੰਚ ਡੇਅਰੀ ਫਾਰਮ ਤੇ। ਕਿਸੇ ਵੀਰ ਭਰਾ ਨੇ ਡਾਟਾ ਕੱਢਣਾ ਆਣ ਕੇ ਵੀ ਕੱਢ ਸਕਦੇ, ਕਿਉਂਕਿ ਇਹ ਨਹੀਂ ਸਾਡੇ ਹੈਗੇ ਪਸ਼ੂ ਜਿਹੜੇ ਇਲਾਕੇ 'ਚ ਲਏ ਉਹਦਾ ਬਿਲਕੁਲ ਐਡਰੈਸ ਪ੍ਰੋਪਰ ਦਿੱਤਾ ਗਿਆ, ਉੱਥੋਂ ਦੀ ਜਾਣਕਾਰੀ ਪੂਰੀ ਵਿਖਾਲੀ ਗਈ ਆ। ਅਸੀਂ ਇਹ ਨਹੀਂ ਗੱਲ ਕਰਾਂਗੇ ਵੀ ਘਰ ਆਣ ਕੇ ਕਹਿ ਦਈਏ ਵੀ ਪਸ਼ੂ ਹਰਿਆਣੇ ਦੇ ਆ। ਆਪਾਂ ਜਿੱਥੋਂ ਲਏ ਆ ਉੱਥੋਂ ਦੇ ਪਸ਼ੂ ਬਿਲਕੁਲ ਵਿਖਾਲੇ ਗਏ ਆ। ਬਾਕੀ ਵੀਰ ਜੀ ਮੱਝਾਂ ਤੁਸੀਂ ਦੱਸਣੀਆਂ ਵੀ ਇਹ ਕਿਹੜੇ ਇਲਾਕੇ ਦੀਆਂ ਵਾ, ਕਿਹੜੀਆਂ ਨਹੀਂ। ਹਰ ਕੋਈ ਅਸੀਂ ਆਪਣੀ ਚੀਜ਼ ਨੂੰ ਸਲਾਹੁਣਾ ਹੀ ਸਲਾਹੁਣਾ ਵੀ ਇਹ ਬਾਹਲੀ ਚੰਗੀ ਆ ਉਹ ਜਗ੍ਹਾ। ਤੁਸੀਂ ਸਲਾਹੋਗੇ ਤੇ ਤੁਸੀਂ ਕਮੈਂਟ ਸੋਹਣੇ ਸੋਹਣੇ ਕਰਕੇ ਦੱਸੋਗੇ, ਫਿਰ ਸਾਨੂੰ ਵੱਧ ਖੁਸ਼ੀ ਹੁੰਦੀ ਹੈ ਜੀ। ਤੇ ਕਮੈਂਟ ਵੀ ਜੀ ਜ਼ਰੂਰ ਕਰਿਆ ਕਰੋਗੇ, ਤੁਹਾਡੇ ਕਮੈਂਟ ਨਾਲ ਸਾਨੂੰ ਹੌਸਲਾ ਵੱਧਦਾ, ਸਾਨੂੰ ਪਤਾ ਵੀ ਚੱਲਦਾ ਜਿੱਥੋਂ ਕੋਈ ਸਾਡੇ ਕੋਲ ਗਲਤੀ ਹੁੰਦੀ ਹੈ। ਤੇ ਪਹਿਲੀ ਗੱਲ ਤੇ ਆਪਾਂ ਪਸ਼ੂ ਕਦੀ ਕਿਸੇ ਨੂੰ ਮਾੜਾ ਦਿੱਤਾ ਹੀ ਨਹੀਂ, ਰੱਬ ਨਾ ਕਰੇ। ਜੇ ਕਿਸੇ ਵੀਰ ਭਰਾ ਨੂੰ ਦਿੱਤਾ ਵੀ ਜਾਂਦਾ ਜਾਂ ਦਿੱਤਾ ਗਿਆ ਹੋਵੇ, ਉਸ ਝੋਟੀ ਨੂੰ ਆਪਾਂ ਚੇਂਜ ਕਰਕੇ ਦਿੰਦੇ ਆ ਉਸ ਨੂੰ, ਕੋਈ ਕਿਸੇ ਦਾ ਚੱਕਰ ਨਹੀਂ ਹੈਗਾ। ਬਾਕੀ ਕੋਈ ਇੱਕ ਦੋ ਦਿਨ ਦੇ ਹੁੰਦਾ, ਤੁਹਾਨੂੰ ਪਤਾ ਵੀ ਬਾਹਲੇ ਦਿਨਾਂ ਦਾ ਕੋਈ ਆਪਾਂ ਨੂੰ ਔਖਾ ਜਿਹਾ ਕੰਮ ਹੈ, ਠੀਕ ਹੈ ਜੀ। ਚਵਾਈ ਆਪਣੀ ਦੋ ਡੰਗ, ਤਿੰਨ ਡੰਗ ਵੀ ਜੀ ਤਸੱਲੀ ਕਰਕੇ ਖੜੇ, ਕੋਈ ਕਾਹਲੀ ਵਾਲਾ ਕੰਮ ਨਹੀਂ ਹੈਗਾ ਇੱਥੇ ਜੀ, ਧਾਰਾਂ ਮਾਰ ਕੇ ਲੈ ਜਾਓ, ਠੀਕ ਹੈ ਜੀ। ਅਸੀਂ ਵੀ ਹਰਿਆਣੇ ਤੋਂ ਦੋ ਦੋ ਡੰਗ ਦੀਆਂ ਤਸੱਲੀਆਂ ਕਰਕੇ ਪਸ਼ੂ ਲਿਆਂਦੇ ਹੋਏ ਨੇ।
ਤੇ ਪਸ਼ੂ ਆਪਣੇ ਫਾਰਮ ਤੇ 24 ਘੰਟੇ 5 ਤੋਂ 10, ਉਹ ਵੀ ਸੂਈਆਂ ਸਵਾਈਆਂ ਮਈਆਂ ਮਿਲਣਗੀਆਂ, ਕੋਈ ਗੱਭਣ ਨਹੀਂ ਮਿਲੇਗੀ, ਕੋਈ ਮਹੀਨੇ ਦੀ ਸੂਈ ਨਹੀਂ ਮਿਲੇਗੀ। ਮੱਝਾਂ ਮਿਲਣਗੀਆਂ ਇੱਕ ਦਿਨ ਤੋਂ ਲੈ ਕੇ ਤੇ 10 ਦਿਨ ਦੀਆਂ ਸੂਈਆਂ। ਅੱਜ ਵੀ ਜਿਹੜੀਆਂ ਆਪਣੇ ਫਾਰਮ ਤੇ ਝੋਟੀਆਂ ਉਹ ਖੜੀਆਂ ਨੇ ਜਿਹੜੇ ਚੰਗੇ ਰਿਕਾਰਡ, ਚੰਗੇ ਦੁੱਧ ਵਾਲੀਆਂ, ਚੰਗੇ ਇਲਾਕੇ ਦੀਆਂ, ਤੇ ਜਿਹੜੀਆਂ ਬਿਲਕੁਲ ਕੱਚੀਆਂ ਸੂਈਆਂ। ਕੁਛ ਦੋ ਚਾਰ ਝੋਟੀਆਂ ਇਹੋ ਜਿਹੀਆਂ ਜਿਹੜੀਆਂ ਬਿਲਕੁਲ ਫੀਸ ਤੋਂ ਖਾਲੀ ਹੋ ਕੇ ਨਿਕਲੀਆਂ। ਤੇ ਗੱਲਾਂ ਬਾਤਾਂ ਵੀਰ ਜੀ ਬਹੁਤ ਤੁਹਾਡੇ ਨਾਲ ਕਰਨ ਨੂੰ ਜੀ ਕਰਦਾ, ਪਰ ਇਹ ਆ ਵੀ ਨਾਲ ਨਾਲ ਤੁਹਾਨੂੰ ਮਈਆਂ ਦੀ ਵੀ ਜਾਣਕਾਰੀ ਦੇਣੇ, ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਵੀ, ਵੀਡੀਓ ਪਰ ਬਾਹਲੀ ਲੰਮੀ ਹੋ ਜਾਣੀ ਆ। ਇਹ ਕਿਤੇ ਫੇਰ ਵਿਹਲੇ ਟਾਈਮ ਬਹਿ ਕੇ ਤੁਹਾਡੇ ਨਾਲ ਕਰਾਂਗੇ। ਤੁਹਾਨੂੰ ਵੰਡ ਦੀ ਡਿਟੇਲ ਵੀ ਦੱਸਾਂਗੇ ਜੋ ਹਰਿਆਣੇ ਵਿੱਚ ਪਾਉਂਦੇ ਆ, ਵੀ ਕਾਹਦੇ ਨਾਲ ਦੁੱਧ ਚੋਂਦੇ ਆ, ਕੀ ਚੋਂਦੇ ਆ। ਅਸੀਂ ਤੇ ਫੀਡਾਂ ਫੀਡਾਂ ਪਾਉਂਦੇ, ਨੈਚੁਰਲ ਵੰਡ ਪਾਉਂਦੇ। ਤੁਹਾਨੂੰ ਉਹਦੀ ਵੀ ਇੱਕ ਦਿਨ ਵੀਡੀਓ ਅਪਲੋਡ ਕਰਕੇ ਜ਼ਰੂਰ ਪਾਵਾਂਗੇ, ਤੁਹਾਨੂੰ ਕਿਸ ਟਾਈਮ ਮਿਲਦਾ ਥੋੜੇ ਦਿਨਾਂ ਤੱਕ। ਆਓ ਤੁਹਾਨੂੰ ਝੋਟੀਆਂ ਦੇ ਕਰਾਉਂਦੇ ਆ ਦਰਸ਼ਨ ਤੇ ਨਾਲ ਨਾਲ ਕਰੀਏ ਗੱਲਾਂ ਬਾਤਾਂ। ਇਧਰੋਂ ਡਿਆਣਾ ਜੀ, ਉਧਰੋਂ ਨਹੀਂ, ਇਧਰੋਂ ਡਿਆ।
ਇੱਕ।
ਪਹਿਲਾ ਸੂਆ ਕੱਟੀ ਹੈ ਜੀ, ਮੂੰਹ ਛੇ ਦੰਦ ਆ। ਝੋਟੀ ਦਾ ਕੱਦ ਕਾਠ ਵੇਖ ਲਓ, ਉਹਦੀ ਕੁਆਲਿਟੀ ਵੇਖ ਲਓ ਕੀ ਆ, ਅੰਚਲ ਵੇਖ ਲਓ, ਤੇ ਬਿਲਕੁਲ ਕੱਚੀ ਸੂਈ ਆ, ਜਿਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਹੋਇਆ ਬਿਲਕੁਲ। ਤੇ ਕੈਮਰਾਮੈਨ ਸਾਰੀ ਪੂਰੀ ਵਿਖਾ ਲਓ, ਸਿੰਗ ਕੁਆਲਿਟੀ, ਥਣ ਲੇਵਾ, ਜਿਹੜੀ ਛੋਟੀ ਨੂੰ ਛੋਟੀ ਕਵਾਂਗੇ, ਵੱਡੀ ਨੂੰ ਵੱਡੀ ਕਵਾਂਗੇ। ਝੋਟੀਆਂ ਜਿੰਨੀਆਂ ਆਪਣੇ ਫਾਰਮ ਤੇ ਖੜੇ, ਵੱਡੇ ਕੱਦ ਤੇ ਵੱਡੇ ਢਾਂਚੇ ਦੀਆਂ ਨੇ। ਤੇ ਚਵਾਈ ਦਾ ਵੀਰ ਜੀ ਇੱਕ ਵਾਰੀ ਦੱਸ ਦਿੰਦੇ ਆ, ਪਹਿਲਾਂ ਕੈਮਰਾ ਮਾਰੋ ਵੀਰ ਜੀ, ਉਹ ਟਾਈਮ ਤੇ ਬਿਲਕੁਲ 5 ਵੱਜ ਚੁੱਕੇ ਨੇ ਤੇ ਸਵੇਰ ਆਪਣੀ 4:30 ਵਜੇ ਦੀ ਚਵਾਈ ਹੋਈ ਆ। ਬਿਲਕੁਲ ਹੁਣ ਚਵਾਈ ਦਾ ਟਾਈਮ ਪ੍ਰੋਪਰ ਹੋ ਚੁੱਕਾ। ਕੋਈ ਇਹ ਨਹੀਂ ਹੈਗਾ ਵੀ ਮੱਝਾਂ ਰੋਕ ਕੇ ਵੀਡੀਓ ਬਣਾਈ ਆ ਜਾਂ ਕੁਛ ਹੋ ਗਿਆ। ਬਿਲਕੁਲ ਨੈਚੁਰਲ ਟਾਈਮ 5 ਵਜੇ, ਉਹ ਕੈਮਰਾ ਲੱਗੇ ਉਹਦੇ ਤੇ ਟਾਈਮ ਪੀਸ ਤੇ। ਜਿੰਨੇ ਵੀਰ ਭਰਾ ਨੇ ਦੂਰੋਂ ਨੇੜੇ ਆਉਣਾ, ਉੱਪਰ ਵਿਖਾ ਦਿਓ ਕੈਮਰੇ ਲੱਗੇ, ਮੱਝਾਂ ਦੀ ਸਵੇਰ ਦੀ ਡਿਟੇਲ ਆਣ ਕੇ ਕਢਾ ਸਕਦਾ ਕੋਈ ਵੀ ਕਿੰਨੇ ਵਜੇ ਸਵੇਰ ਦੀ ਆਪਣੀਆਂ ਮੱਝਾਂ ਦੀ ਚਵਾਈ ਹੁੰਦੀ ਆ। ਕੱਲੀ ਕੱਲੀ ਮੈਂਹ ਦੀ ਸਾਡੇ ਕੈਮਰਿਆਂ ਦੇ ਵਿੱਚ ਰਿਕਾਰਡ ਹੈਗੀ ਗੱਲ। ਬਾਕੀ ਜਿੰਨੇ ਨਹੀਂ ਵੀਰ ਨੂੰ, ਜਿਹੜੇ ਵੀਰ ਆਪਣੇ ਨਾਲ ਵੀਰ ਭਰਾ ਜੁੜੇ, ਉਹ ਤੇ ਚਲੋ ਜੁੜੇ ਜੁੜੇ ਆ। ਤੇ ਮੱਝਾਂ ਦੀ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਮੈਂ ਕਹਿੰਦਾ ਹੁਣ ਆਨਲਾਈਨ ਮੰਗਾਉਣ ਦਾ ਕੋਈ ਫਾਇਦਾ ਨਹੀਂ। ਸਾਨੂੰ ਵੀ ਖੁਸ਼ੀ ਹੁੰਦੀ ਜੋ ਅਸੀਂ ਮੱਝ ਘਰੇ ਚੋ ਚਵਾ ਕੇ ਵੇਚ ਕੇ ਦਿੰਦੇ ਆ, ਸਾਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ। ਕਰਾਓ ਝੋਟੀ ਦੇ ਦਰਸ਼ਨ ਤੇ ਖੋਲ ਜੋਬਨ ਪੁੱਤ ਨੂੰ ਝੋਟੀ ਨੂੰ। ਵੱਡੇ ਢਾਂਚੇ, ਵੱਡੇ ਕੱਦ ਕਾਠ ਦੀ, ਰੰਗ ਰੂਪ ਵੇਖ ਲਓ, ਜਾਂ ਚਮੜੀ ਪਤਲੀ ਦੀ, ਅੰਚਲ ਵੇਖ ਲਓ ਕੱਟੀ ਨੂੰ ਕੀ ਲੱਗਿਆ। ਤਾਂ ਬੱਚੇ ਅਸੀਂ ਲਾ ਕੇ ਪਸਮਾਈਆਂ ਝੋਟੀਆਂ, ਮੂਹਰੇ ਬੱਚੇ ਬੱਧੇ ਸਾਰੀਆਂ ਨੇ। ਚਾਰ ਚੁਫੇਰੇ ਵਿਖਾ ਲਓ ਕੈਮਰਾਮੈਨ ਸਾਹਿਬ, ਉਧਰੋਂ ਵੀ ਇਧਰੋਂ ਵੀ। ਜਾਂ ਫੇਸ ਕੁਆਲਿਟੀ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਚੱਲ ਸਕੇ ਜੀ, ਪ੍ਰੋਪਰ ਉਹਨੂੰ ਵੀਡੀਓ ਵਿੱਚ ਪੂਰੀ ਝੋਟੀ ਦੇਖ ਸਕੇ ਤੇ ਫਿਰ ਉਹਦੇ ਮੁਤਾਬਕ ਵੀਰ ਪੈਸੇ ਖਰਚ ਸਕਣ। ਆਪਾਂ ਇਹ ਨਹੀਂ ਵੀ ਚੀਜ਼ ਇਕੱਲਾ ਲੇਵਾ ਵਿਖਾਤਾ, ਸਿੰਗ ਨਹੀਂ ਵਿਖਾਉਣਾ, ਪੂਰਾ ਢਾਂਚਾ ਵਿਖਾ ਲਓ ਝੋਟੀ ਦਾ। ਦੁਬਾਰਾ ਤੋਰ ਤੋਰ ਕੇ ਵਿਖਾ ਲਓ, ਇੱਕ ਝੋਟੀ ਨੂੰ ਦੋ ਦੋ ਵਾਰੀ ਤੋਰ।
ਹਾਂਜੀ, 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 ਦੋ। ਨਹੀਂ।
ਇਹਦੇ ਆਂਚਲ ਵਿਖਾ ਦਿਓ, ਇਹਦਾ ਬੱਚਾ ਵਿਖਾ ਦਿਓ, ਬਿਲਕੁਲ ਤਾਜ਼ੀ ਸੂਈ ਆ, ਜੇ ਪੰਜਵਾਂ ਦਿਨ ਸੂਈ ਨੂੰ ਆ। ਮਗਰ ਜਮਨਾ ਪੁੱਤ ਦੇ ਮਗਰ ਕੀ ਕੱਟਾ ਕੱਟੀ ਦੇ? ਕੱਟਾ ਵਾ ਦੇ, ਕੱਟਾ ਹੀ ਆ। ਬੱਚਾ ਵੀ ਵਿਖਾ ਦਿਓ, ਝੋਟੀ ਦੀ ਪੂਰੀ ਵੀ ਜੀ ਦਰਸ਼ਨ ਕਰਾ ਦਿਓ ਸਾਰੀ, ਕਿਉਂਕਿ ਵੀਰਾਂ ਭਰਾ ਨੂੰ ਸਾਰਾ ਕੁਝ ਪਤਾ ਤੇ ਜੋਬਨ ਲਾਗੇ ਖੜ ਕੇ ਵੀ ਦੱਸਦੇ, ਕੋਈ ਛੋਟੀ ਝੋਟੀ ਨਹੀਂ, ਵੱਡੇ ਕੱਦ ਵੱਡੇ ਢਾਂਚੇ ਦੀ ਆ। ਰੰਗ ਰੂਪ ਵੀ ਬਹੁਤ ਜ਼ਿਆਦਾ ਚੰਗਾ, ਜੈਡ ਬਲੈਕ ਹੈ, ਕਾਲੀ ਸ਼ਾਹ ਜਾਮਨੂ ਵਰਗੀ। ਬਾਕੀ ਹੈਗੇ ਆ ਵੀ ਚਮੜੀ ਚਮੜੀ ਬਹੁਤ ਚੰਗੀ ਦੁੱਧ ਵਾਲੀ। ਦੁੱਧ ਦੀ ਅੱਜ ਦੀ ਗੱਲ ਕਰ ਲਈਏ, ਜਿਹੜਾ ਅੱਜ ਦੀ ਚੋਣ ਵਾਲਾ ਜਿਹੜੇ ਅੱਜ ਦੀ ਡੇਟ ਵਿੱਚ ਉਹ 13 ਕਿਲੋ ਆ। ਝੋਟੀ ਦੁੱਧ ਆਰਾਮ ਨਾਲ 15 ਕਿਲੋ ਭਰਾ ਦੂਗਾ। ਆਪੇ ਬਾਹਲੀਆਂ ਵੱਡੀਆਂ ਗੱਲਾਂ ਨਹੀਂ ਕਰਦੇ ਵੀ 20 ਕਿਲੋ ਦੇ ਦੂ, 18 ਕਿਲੋ, ਜਿਹੜਾ ਜਿਹਨੇ ਦੇਣਾ ਉਹਨੇ ਹੀ ਦੇਣਾ। ਅੱਜ ਦੀ ਡੇਟ 'ਚ 13 ਕਿਲੋ ਦੁੱਧ ਆ, 5 ਦਿਨ ਦੀ ਸੂਈ ਥੱਲੇ। ਇਲਾਕੇ ਬਾਹਲੇ ਦੀ ਚੰਗੀ ਆ, ਸਾਰਾ ਕੁਝ ਝੋਟੀ ਦਾ ਚੰਗਾ। ਤੇ ਮੁੱਲ ਦੀ ਗੱਲ ਕਰ ਲਈਏ, ਝੋਟੀ ਦਾ ਮੁੱਲ 1,40,000 ਰੁਪਈਆ ਕਰਦੇ ਆ, ਬਾਕੀ ਮਾਨ ਸਨਮਾਨ ਫੁੱਲ ਹੋਊਗਾ। ਝੋਟੀ ਵਧੀਆ ਕੁਆਲਿਟੀ ਵਾਲੀ ਝੋਟੀ ਆ। ਉਹ ਦੂਜੀ ਝੋਟੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹਦਾ ਬੱਚਾ ਵਿਖਾ ਲਓ ਪਹਿਲਾਂ, ਸਭ ਤੋਂ ਪਹਿਲਾਂ ਬੱਚਾ ਮੇਨ ਵਿਖਾ ਲਿਆ ਕਰੋ, ਫਿਰ ਫੇਸ ਮੈਂਹ ਦੀ ਝੋਟੀ ਦੀ ਫੇਸ ਕੁਆਲਿਟੀ ਵਿਖਾ ਲਓ।
ਕੱਟਾ। ਕੱਕਾ ਕਾ।
ਦੂਜਾ ਸੂਆ, 6 ਦੰਦ, ਬਾਹਲੇ ਵੱਡੇ ਕੱਦ ਕਾਠ ਦੀ, ਵੱਡੇ ਢਾਂਚੇ ਦੀ ਆ ਜੀ। ਜਿਹਨੂੰ ਵੱਡਾ ਢਾਂਚਾ ਵੇਖੋ, ਇਹ ਅੱਡੀ ਚੁੱਕ ਕੇ ਨਹਾਉਣ ਵਾਲੀ ਝੋਟੀ ਆ। ਵੇਖੋ ਇੱਧਰ ਮਾਰ ਕੇ, ਇਹ ਕੋਈ ਐ ਨਹੀਂ ਹੈ ਕਿ ਵੀ ਛੋਟੀਆਂ ਛੋਟੀਆਂ ਕੋਈ ਜੂਮੋ। 6 ਦੰਦ, ਓਰੀਜਨਲ ਸਿੰਗ ਤੇ ਕੱਦ ਕਾਠ ਦੀ ਗੱਲ ਕਰ ਲਈਏ ਤੇ ਫੁੱਲ ਹਾਈਟ ਦੀ ਆ। ਸੂਈ ਨੂੰ ਇਹਨੂੰ ਵੀ ਝੋਟੀ ਨੂੰ 7-8 ਦਿਨ ਹੋ ਗਏ ਅੱਜ। ਅੱਜ ਚੋਣ ਵਾਲਾ ਦੁੱਧ ਜਿਹੜਾ ਝੋਟੀ ਕੋਲੋਂ ਸਹੀ 14.5 ਹਜੇ 15 ਕਿਲੋ ਚੋਣ ਵਾਲਾ ਦੁੱਧ ਹੋਊ ਝੋਟੀ ਕੋਲ। ਖੋਲ ਪੁੱਤ ਨੂੰ। ਵੱਡੇ ਢਾਂਚੇ ਤੇ ਵੱਡੇ ਕੱਦ ਕਾਠ ਦੀ ਲੇਵਾ ਕੁਆਲਿਟੀ ਵਿਖਾ ਲਓ, ਥਣ ਦੀ ਕੁਆਲਿਟੀ ਵਿਖਾ ਲਓ ਝੋਟੀ ਦੀ ਕੀ ਹੈ।
ਹਾਂ।
ਯਾਰ ਫੇਸ ਕੁਆਲਿਟੀ ਵਿਖਾ ਲਓ, ਓਰੀਜਨਲ ਸਿੰਗ ਲੱਗਾ, ਕੋਈ ਸਿੰਗ ਬਣਿਆ ਨਹੀਂ ਝੋਟੀ ਦਾ। ਤੇ ਇਹਦੇ ਅਡਰ ਦੀ ਕੁਆਲਿਟੀ ਵੇਖ ਲਓ। ਤਾਂ ਬੰਦ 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 ਕੇ ਵਿਖਾ ਦਿਓ ਬਸ। ਜੇ ਇਹਦੇ ਕੱਦ ਦੀ ਗੱਲ ਕਰ ਲਈਏ ਤੇ ਫੁੱਲ ਹਾਈਟ ਦੀ ਆ, ਆਪਣੇ ਲਾਗੇ ਖੜੇ ਆ ਵੀ ਤੁਹਾਨੂੰ ਪਤਾ ਲੱਗਦਾ ਹੋਊਗਾ ਸ਼ਾਇਦ ਵੀ ਫੁੱਲ ਹਾਈਟ ਦੀ ਹੈ, ਕਿਉਂਕਿ ਵੀਡੀਓ ਦਾ ਆਪਾਂ ਨੂੰ ਕੋਈ ਪੂਰਾ ਭੇਤ ਜਿਹਾ ਨਹੀਂ ਹੈਗਾ। ਸ਼ਾਇਦ ਵੀਡੀਓ ਆਪਾਂ ਉੱਚੀ ਨੀਵੀਂ ਕਰਕੇ ਬਣ ਜੇ, ਸ਼ਾਇਦ ਮੈਂਹ ਛੋਟੀ ਜਾਪਦੀ ਏ, ਛੋਟੀ ਪਸ਼ੂ ਨਹੀਂ ਹੈਗੀ, ਵੱਡੇ ਕੱਦ ਦੀ ਆ, ਫੁੱਲ ਢਾਂਚੇ ਦੀ। ਤੇ ਅਡਰ ਵਿਖਾ ਦਿਓ ਝੋਟੀ ਨੂੰ ਕੀ ਲੱਗਾ ਕਰਮ ਵਾਲੀ ਨੂੰ, ਅੰਚਲ ਵਿਖਾ ਦਿਓ ਦੋਵੇਂ ਪਾਸੋਂ ਕੀ ਲੱਗੇ ਆ। ਅਜੇ ਬਿਲਕੁਲ ਕੱਚੀ ਸੂਈ ਆ। ਕੈਮਰਾਮੈਨ ਸਾਹਿਬ ਅਗਲੇ ਪਾਸੋਂ ਅੰਚਲ ਵਿਖਾ ਲਓ ਤੇ ਪਿੱਛੋਂ ਵਿਖਾ ਲਓ ਝੋਟੀ ਨੂੰ। ਥਣ ਕੁਆਲਿਟੀ ਕੀ ਲੱਗੀ ਝੋਟੀ ਨੂੰ, ਦੁੱਧ ਵਾਲਾ ਲੇਵਾ ਲੱਗਾ ਝੋਟੀ ਨੂੰ। ਫੁੱਟ ਫੁੱਟ ਬਾਹਰ ਝੋਟੀ ਤੁਰੀ ਫਿਰਦੀ ਅਜੇ 2-4 ਦਿਨ ਕੁਝ ਹੋਰ ਹੀ ਗੱਲਾਂ ਕਰਾਊ। ਓਰੀਜਨਲ ਆ, ਓਰੀਜਨਲ ਜੋ ਕੁਝ ਵੀ ਹੈਗਾ। ਇਧਰੋਂ ਵਿਖਾ ਲਓ ਕੈਮਰਾਮੈਨ ਸਾਹਿਬ। ਤੇ ਝੋਟੀ ਕੱਚੀ ਆ, ਭਲਾਂ ਤੇ ਆ ਕੱਚੀ ਥੋੜੀ ਥੋੜੀ। ਸਰ ਫੇਸ ਕੁਆਲਿਟੀ ਵਿਖਾ ਲਓ, ਬੱਚਾ ਵਿਖਾ ਲਓ।
ਵੱਡੀ ਝੋਟੀ ਹੈ ਜੀ, ਫੁੱਲ ਵੱਡੀ ਝੋਟੀ। ਜਿੰਨੀ ਮਰਜ਼ੀ ਗਰਮੀ ਹੈ, ਆਰਾਮ ਨਾਲ ਦੁੱਧ ਜਿਹੜਾ 15, 16, 17 ਕਿਲੋ ਆਰਾਮ ਨਾਲ ਚਵਾਈ ਜੂਗਾ। ਜੇ ਸਿਆਲ ਹੁੰਦਾ ਫਿਰ ਤਾਂ ਵੱਡੀਆਂ ਗੱਲਾਂ ਕਰਦੀ, ਪਰ ਆਪਾਂ ਹੁਣ ਤਾਂ 15 ਤੋਂ ਲੈ ਕੇ 17 ਕਿਲੋ ਦੇ ਰੇਂਜ ਵਿੱਚ ਝੋਟੀ ਦੁੱਧ ਆਰਾਮ ਨਾਲ ਦੁੱਧ ਚਵਾ ਦੂਗੀ। ਓਰੀਜਨਲ ਝੋਟੀ, ਇਲਾਕੇ ਬਾਹਲੇ ਚੰਗੇ ਦੀ। ਥਣ ਕੁਆਲਿਟੀ ਤੁਹਾਨੂੰ ਵਿਖਾਤਾ। ਟਾਈਮ ਅਜੇ 5 ਦਾ ਚਵਾਈ ਦਾ ਟਾਈਮ ਆ, ਕੋਈ ਬਾਹਲੇ ਟਾਈਮ ਦੀਆਂ ਮਈਆਂ ਰੋਕ ਕੇ ਵੀਡੀਓ ਨਹੀਂ ਬਣਾਉਂਦੇ ਵੀ ਇੱਕ ਦੋ ਦੋ ਟਾਈਮ ਦੀਆਂ ਮਈਆਂ ਰੋਕ ਕੇ ਬਣਾਈਆਂ, ਇੱਕ ਇੱਕ ਡੰਗ ਦੀਆਂ। ਕੋਈ ਆਪਾਂ ਮਈਆਂ ਘਰੇ ਚਵਾ ਕੇ ਦੇਣੀਆਂ ਦੋ ਦੋ ਤਿੰਨ ਤਿੰਨ ਡੰਗ। ਆਪਾਂ ਕੋਈ ਮੰਡੀ 'ਚ ਨਹੀਂ ਬੈਠੇ ਵੀ ਆਪਾਂ ਬੈਠੇ ਆ, ਪੱਕਾ ਕੰਮ, ਓਰੀਜਨਲ ਪੁਰਾਣਾ ਕੰਮ ਆ ਤਿੰਨਾਂ ਪੀੜ੍ਹੀਆਂ ਦਾ। ਓਰੀਜਨਲੀ ਪਸ਼ੂ ਵੇਚਣਾ, ਓਰੀਜਨਲੀ ਜੋ ਕਹਿ ਕੇ ਵੇਚਣਾ, ਜੋ ਐਬ ਹੋਊਗਾ ਦੱਸ ਕੇ ਵੇਚਾਂਗੇ। ਜੇ ਇਹ ਝੋਟੀ ਦੇ ਮੁੱਲ ਦੀ ਗੱਲ ਕਰ ਲਈਏ, ਮੁੱਲ ਝੋਟੀ ਦਾ 1,85,000 ਰੁਪਿਆ। ਬਾਹਲੀ ਚੰਗੀ ਝੋਟੀ ਆ, ਮਾਸ ਮਾਰ ਫੁੱਲ ਹੋਊਗਾ, ਦੋ ਡੰਗ ਤਿੰਨ ਡੰਗ ਚੋ ਕੇ। ਗਾੜ ਦੀ ਝੋਟੀ 3 ਕਿਲੋ ਹੋਊਗੀ, ਆਰਾਮ ਨਾਲ 3 ਕਿਲੋ ਗਾੜ ਦੀ ਝੋਟੀ ਹੋਊਗੀ। ਆਓ ਤੁਹਾਨੂੰ 3 ਨੰਬਰ ਵਾਲੀ ਝੋਟੀ ਦਿਖਾਈਏ। ਇਹ ਤਾਂ ਬਾਹਲੇ ਸਾਰੇ ਪਸ਼ੂਆਂ ਦੇ ਵਿੱਚੋਂ ਇਹ ਬਾਹਲੀ ਵੱਡੀ ਝੋਟੀ ਹੈ, ਵੱਡੇ ਕੱਦ ਕਾਠ ਦੀ, ਵੱਡੇ ਢਾਂਚੇ ਦੀ ਆ, ਲੰਮੀ ਬੇਲ ਵਿਖਾ ਲਓ ਕੈਮਰਾ ਮਾਸਾ, ਕਿੰਨੀ ਝੋਟੀ ਨੂੰ ਬੇਲ ਲੱਗੀ। ਹੋਰ ਪੁੱਤੇ ਵਾਲੇ ਝੋਟੀ ਬਾਹਲੀ ਬੇਲ ਦੀ ਲੰਮੀ ਆ। ਬੱਚਾ ਵਿਖਾ ਲਓ, ਬਿਲਕੁਲ ਇਹਨੂੰ ਚੌਥੇ ਡੰਗ ਦੀ ਸੂਈ ਆ। ਕਿਉਂ ਬਾਹਲੇ ਲੰਮੇ ਸੂਏ ਵਾਲੇ ਪਸ਼ੂ ਅਸੀਂ ਘੱਟ ਹੀ ਲੈ ਕੇ ਖੁਸ਼ ਹਾਂ। ਤੇ ਅੰਚਲ ਇਹਦੇ ਵਿਖਾ ਦਿਓ, ਰੰਗ ਰੂਪ ਵੇਲ ਇਹਦਾ ਵੀ ਵਿਖਾ ਦਿਓ ਕੀ ਆ। ਪੂਛ ਚ ਵਾਲ ਹੀ ਆ ਥੋੜੇ ਚਿੱਟੇ, ਬਾਕੀ ਕੁਆਲਿਟੀ ਬਹੁਤ ਜ਼ਿਆਦਾ ਝੋਟੀ। ਇਧਰੋਂ ਤੋਰ ਕੇ ਲਿਆ।
ਹਾਂਜੀ ਹਾਂਜੀ।
ਇਹਦੇ ਅੰਚਲ ਅੰਚਲ ਵਿਖਾ ਦਿਓ ਕੀ ਲੱਗਿਆ ਝੋਟੀ ਨੂੰ। ਬਿਲਕੁਲ ਤਾਜੀ ਕੱਚੀ ਵਿਆਹੀ ਜਿਹਨੂੰ, ਬਿਲਕੁਲ ਕੱਚੀ ਸੂਈ ਝੋਟੀ, ਬਿਲਕੁਲ ਕੱਚੀ। ਅਡਰ ਵੇਖ ਲਓ ਕੀ ਲੱਗਾ। ਅਜੇ ਝੋਟੀ ਬੌਲਿਓ ਖਾਲੀ ਖਾਲੀ ਹੋਈ, ਜਦੋਂ ਕਿਤੇ ਦੁੱਧ ਤੇ ਚੜੇਗੀ, ਜਦੋਂ 17 18 ਕਿਲੋ, ਤੇ ਕੁਝ ਹੋਰ ਹੀ ਗੱਲਾਂ ਕਰਾਊਗੀ ਝੋਟੀ। ਤੇ ਬੱਚਾ ਵਿਖਾ ਦਿਓ। ਇਹਦੇ ਮਗਰ ਕੀ ਜਵਾਨਾ, ਕੱਟੀ ਕਟਾ?
ਹਾਂ।
ਹੈਂ, ਕੱਟਾ ਇਹਦੇ ਮਗਰ।
ਹਾਂ।
ਤੇ ਸਿੰਗ ਕੁਆਲਿਟੀ ਵਿਖਾ ਦਿਓ, ਅੰਚਲ ਵਿਖਾ ਦਿਓ ਪਿੱਛੋਂ ਵੀ ਤੇ ਅੱਗੋਂ ਵੀ। ਕੈਮਰਾ ਸਾਹਿਬ, ਪਿੱਛੋਂ ਲੇਵਾ ਵਿਖਾ ਲਓ ਝੋਟੀ ਦਾ, ਅੱਗੋਂ ਵਿਖਾ ਲਓ ਲੇਵਾ।
ਹਾਂ।
ਬਿਲਕੁਲ ਕੱਚੀ ਝੋਟੀ ਸੀ, ਬਾਹਲੇ ਵੱਡੇ ਕੱਦ ਕਾਠ। ਆਪਾਂ ਤੁਹਾਨੂੰ ਖੜ ਕੇ ਲਾਗੇ ਦੱਸਦੇ ਆ, ਲਾਗੇ ਖੜ ਕੇ ਤਾਂ ਦੱਸਦੇ ਵੀ ਅਗਲੇ ਵੀਰਾਂ ਵੱਲੋਂ ਜੱਜਮੈਂਟ ਹੋ ਸਕੇ ਵੀ ਝੋਟੀਆਂ ਬਾਹਲੀਆਂ ਵੱਡੇ ਕੱਦ ਦੀਆਂ। ਜਿਹੜੀ ਛੋਟੇ ਕੱਦ ਦੀ ਉਹ ਆਪਾਂ ਤੁਹਾਨੂੰ ਕਹਿ ਦਾਂਗੇ ਕਿ ਛੋਟੇ ਕੱਦ ਵਾਲੀ ਆਪਣੇ ਕੋਲ ਹੈਗੀ ਹੈ ਝੋਟੀ। ਤੇ ਬਾਹਲੀ ਚੰਗੀ ਝੋਟੀ ਹੈ। ਜੇ ਮੁੱਲ ਦੀ ਝੋਟੀ ਦੀ ਗੱਲ ਕਰੀਏ, ਮੁੱਲ ਝੋਟੀ ਦਾ 2 ਲੱਖ ਰੁਪਈਆ ਕਰਦੇ ਆ। ਬਾਹਲੀ ਚੰਗੀ ਝੋਟੀ ਆ, ਆਰਾਮ ਨਾਲ ਦੁੱਧ ਜਿਹੜੀ 18 19 ਕਿਲੋ ਗਰੰਟਡ ਭਰਾ ਦੂਗੀ। ਨਾ ਕੋਈ ਭਰਾਵੇ ਤੇ ਝੋਟੀ ਆਪਾਂ ਨੂੰ ਵਾਪਸ ਵੀਰ ਬੇਸ਼ੱਕ ਭੇਜ ਦੇ ਝੋਟੀ। ਅੱਜ ਬੌਲਿਓਂ ਖਾਲੀ ਹੁੰਦਿਆਂ ਵੀ ਬਹੁਤ ਸੋਹਣੀ ਚੱਲੀ ਹੈ, ਬਹੁਤ ਜ਼ਿਆਦਾ ਚੰਗੀ ਝੋਟੀ ਹੈ। ਵਿਖਾ ਦਿਓ ਸਾਰੀ ਫੇਸ ਕੁਆਲਿਟੀ।
4 ਨੰਬਰ ਝੋਟੀ ਦੀ ਗੱਲ ਕਰੀਏ, ਦੂਜਾ ਸੂਆ, ਬਾਹਲੀ ਚੰਗੀ ਆ, ਵੱਡੇ ਕੱਦ ਕਾਠ ਤੇ ਵੱਡੇ ਢਾਂਚੇ ਦੀ ਆ। ਕੱਟਾ ਇਹਦੇ ਮਗਰ ਆ, ਚੋਣ ਵਾਲਾ ਦੁੱਧ ਜਿਹੜਾ ਝੋਟੀ ਦਾ ਅੱਜ 14.5 ਕਿਲੋ ਬਿਲਕੁਲ ਰੈਡੀ ਆ। ਇਹਦਾ ਰੰਗ ਰੂਪ ਤੇ ਲੇਵਾ ਤੇ ਅਡਰ ਵਿਖਾਲ ਦੋ, ਤੇ ਵੱਡੇ ਕੱਦ ਦੀ ਆ ਫੁੱਲ। ਖੋਲ੍ਹ ਪੁੱਤ ਜਬੜੇ ਨੂੰ। ਵੱਡੇ ਕੱਦ ਕਾਠ ਤੇ ਵੱਡੇ ਢਾਂਚੇ ਦੀ ਆ। ਫੇਸ ਕੁਆਲਿਟੀ ਵਿਖਾਓ ਕੈਮਰਾ ਮਾਰਦਾ ਮੇਰੀ ਝੋਟੀ ਦੀ। ਫੁੱਲ ਹਾਈਟ ਦੀ, ਫੁੱਲ ਹਾਈਟ ਦੀ। ਅਡਰ ਵਿਖਾ ਦਿਓ ਝੋਟੀ ਦਾ, ਸਿੰਗ ਕੁਆਲਿਟੀ ਵਿਖਾ ਦਿਓ, ਬੱਚਾ ਵਿਖਾ ਦਿਓ ਅਗਲੇ ਪਾਸੇ, ਸਾਰੀ ਪਬਲਿਕ ਨੂੰ ਪ੍ਰੋਪਰ ਜਾਣਕਾਰੀ ਮਿਲੇ। ਕੁਛ ਲੁਕਾਉਣਾ ਨਹੀਂ ਆਪਾਂ ਇਹਦੇ ਵਿੱਚ ਭਾਈ, ਕੈਮਰੇ 'ਚ ਹੀ ਆ। ਸਾਰਾ ਕੈਮਰੇ ਦੀ ਅੱਖ 'ਚ ਕੈਦ ਕਰ। ਆਂਚਲ ਆਂਚਲ ਵਿਖਾ ਦਿਓ ਝੋਟੀ ਨੂੰ ਕੀ ਲੱਗੇ ਪਿੱਛੋਂ, ਲੇਵਾ ਵਿਖਾ ਦਿਓ ਕੀ ਲੱਗਾ ਕਰਮਾਂ ਵਾਲੀ। ਦੁੱਧ ਦੀਆਂ ਗੱਲਾਂ ਅਸੀਂ ਉਹ ਕਰਦੇ ਜੋ ਅੱਜ ਬਾਲਟੀਆਂ 'ਚ ਪਾ ਕੇ ਤੇ ਕੰਡੇ ਮਰਵਾ ਦੇਣੇ ਆ। ਇਹ ਨਹੀਂ ਹੈਗਾ ਵੀ ਕਹੀ ਕੁਛ ਜਾਈਏ, ਨਿਕਲੇ ਕੁਛ ਜਾਈਏ। ਵੱਡੇ ਕੱਦ ਕਾਠ ਦੀ ਆ, ਚਮੜੀ ਪਤਲੀ ਪਤਲੀ, ਬਹੁਤ ਜ਼ਿਆਦਾ ਚੰਗੀ ਝੋਟੀ। ਕਹਿੰਦਾ ਪਿੱਛੋਂ ਵਿਖਾ ਲਓ ਲੇਵਾ ਮਾਰ। ਆਂਚਲ ਆਂਚਲ ਬਹੁਤ ਜ਼ਿਆਦਾ ਚੰਗੇ ਲੱਗੇ ਆ ਝੋਟੀ ਨੂੰ, ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ। ਜੇ ਮੁੱਲ ਦੀ ਗੱਲ ਕਰੀਏ, 1,40,000 ਰੁਪਇਆ ਮੁੱਲ ਕਰਦੇ ਆ, ਵੱਡੇ ਢਾਂਚੇ, ਵੱਡੇ ਕੱਦ ਕਾਠ ਦੀ ਝੋਟੀ। ਅਸਲ ਖਾਣਾ ਹੈਗਾ, ਚਮੜੀ ਵੇਖੋ ਜੀ, ਐ ਮੁਲਾਇਮ ਪਤਲੀ ਕਾਗਜ਼ ਵਰਗੀ ਆ। ਠੰਡੀਆਂ ਸੀਲ ਹੈ, ਬਿਨਾਂ ਬੱਚਿਆਂ ਤੋਂ ਚੋ ਲੋ ਭਾਈ ਝੋਟੀਆਂ ਦਾ, ਭਾਵੇਂ ਬੱਚਿਆਂ ਨੂੰ ਛੱਡ ਕੇ ਚੋ ਲੋ, ਇੰਨੀਆਂ ਠੰਡੀਆਂ ਸੀਲ ਝੋਟੀਆਂ। ਉਹ ਝੋਟੀ ਦੀ ਗੱਲ ਕਰਦੇ ਆ, ਇਹਦੀ ਝੋਟੀ ਦੀ, ਇਹ ਝੋਟੀ ਦਾ ਰਾਤੀ ਗੱਡੀ ਦੇ ਵਿੱਚ ਬੱਚਾ ਮਰ ਗਿਆ। ਉਹ ਸਾਹਮਣੇ ਬੂਛੀ ਬਣੀ ਪਈ ਆ, ਵਿਖਾ ਦਿਓ ਬੂਛੀ ਬਣੀ ਆ, ਉਹ ਤਾਂ ਨਹੀਂ। ਤੇ ਵੱਡੇ ਕੱਦ ਕਾਠ ਦੀ ਆ, ਫੁੱਲ ਹਾਈਟ ਦੀ, ਜਿਹਨੂੰ ਛੋਟੀ ਝੋਟੀ ਨਹੀਂ ਕਹੋਗੇ, ਵੱਡੇ ਕੱਦ ਕੋਲ ਪੁੱਤ, ਵੱਡੇ ਕੱਦ ਕਾਠ ਦੀ, ਵੱਡੇ ਢਾਂਚੇ ਦੀ, ਸੂਈ ਨੂੰ ਬਿਲਕੁਲ ਰਿਜਲ, ਅੱਠਵਾਂ ਦਿਨ ਸੂਈ ਨੂੰ ਆ। ਇਹਦੀ ਗੱਭਣ ਦੀ ਝੋਟੀ ਦੀ ਫੋਟੋ ਵੀ ਆਪਣੇ ਕੋਲ ਹੈਗੀ ਆ, ਜਦੋਂ ਉੱਥੇ ਆਪਾਂ ਪਾਸ ਕੀਤੀ, ਉਹ ਵੀ ਆਪਾਂ ਵੀਡੀਓ ਅਪਲੋਡ ਕੀਤੀ ਆ ਬੱਚੇ ਦੇ ਨਾਲ। ਗੱਡੀ ਦੇ ਵਿੱਚ ਝੋਟੀ ਦਾ ਬੱਚਾ ਮੇਰਾ, ਪਰ ਝੋਟੀ ਕੋ ਦੁੱਧ ਚੋਣ ਵਾਲਾ ਜੀ 17 ਕਿਲੋ ਆ, ਬਿਲਕੁਲ ਰੈਡੀ। ਕੋਈ ਇੱਕ ਡੰਗ ਨਹੀਂ, ਦੋ ਡੰਗ, ਤਿੰਨ ਡੰਗ ਤਸੱਲੀ ਕਰਕੇ। ਕੈਮਰਾ ਲੇਵੇ ਦੇ ਵਿਖਾ ਲਓ ਸਾਰੇ, ਆਂਚਲ ਵਿਖਾ ਲਓ ਝੋਟੀ ਨੂੰ ਕੀ ਲੱਗੇ। ਹੁਣ ਦੋ ਪਤਾ ਲੰਮੀ।
ਹਾਂਜੀ, ਹਾਂਜੀ।
ਕਿਉਂਕਿ ਬਾਹਰ ਗਰਮੀ ਗਰਮੀ ਬਾਹਲੀ ਆ, ਪਸ਼ੂ ਫਿਰ ਅੰਦਰੇ ਰੱਖ ਕੇ ਅੰਦਰੇ ਵੀਡੀਓ ਅਪਲੋਡ ਕਰਨੀ ਪਈ ਹੈ ਜੀ। ਆਂਚਲ ਵਿਖਾ ਲਓ ਜੀ, ਖਿਲਾਰ ਬੰਨ। ਇਹਦਾ ਫੇਸ ਕੁਆਲਿਟੀ ਕੈਮਰਾ ਨਾਲ ਵਿਖਾ ਲਓ, ਉਹਦੇ ਲੇਵਾ ਤੇ ਅਡਰ ਵਿਖਾ ਲਓ ਉਹਦਾ। ਝੋਟੀ ਦੀ ਗਾੜ ਹੀ ਗਾੜ, ਕੋਈ ਵੀਰ ਭਰਾ ਮਿਲੇ, 3.5 ਕਿਲੋ ਗਾੜ ਹੋਊਗੀ, ਬਿਲਕੁਲ ਚੋਣ ਵਾਲੀ। ਪਛਾੜ ਕੇ ਝੋਟੀ ਚੋਏ ਨਾ, 3.5 ਕਿਲੋ ਚੋਣ ਗਾੜ ਹੋਊਗੀ।
ਬਾਕੀ ਕਿਸੇ ਝੋਟੀ ਦਾ ਭੂਰ ਛੱਟਾ, ਸਾਈਡ ਫੈਡ, ਉਹ ਚੀਜ਼ ਦੀ ਸਾਡੀ ਗਾਰੰਟੀ, ਕਿਸੇ ਵੀਰ ਨੂੰ ਫੇਰਾ ਨਹੀਂ ਪਊਗਾ ਵੀ ਇੱਥੇ ਸਾਈਡ ਲਾ ਕੇ ਮੈਂਹ ਦੀ ਵੀਡੀਓ ਬਣਾਈ ਹੋਏ ਜਾਂ ਕੋਈ ਭੂਰ ਛੱਟੇ ਵਾਲੀ ਦੀ ਬਣਾਈ ਹੋਏ। ਉਹ ਚੀਜ਼ਾਂ ਸਾਡੇ ਕੋਲ ਪਸ਼ੂ ਹੈਗੇ, ਉਹ ਬਾਹਰ ਬੱਝੇ ਹੋਏ। ਪਹਿਲੀ ਗੱਲ ਤਾਂ ਚੰਗਾ ਪਸ਼ੂ ਲਈਦਾ। ਇਹ ਵਾਲੇ ਫਾਰਮ 'ਚ ਉਹੀ ਪਸ਼ੂ ਹੋਣਗੇ ਜਿਹੜੇ ਕੋਲ ਸਾਫ ਸੁਥਰੇ ਹੋਣਗੇ। ਕੁਝ ਅਸੀਂ ਤਿੰਨ ਤਿੰਨ ਜਗ੍ਹਾ ਬਣਾਈਆਂ ਨੇ। ਸਭ ਤੋਂ ਟੌਪ ਕੁਆਲਿਟੀ ਇਹ ਮਾਲ ਹੋਊਗਾ, ਇਸ ਤੋਂ ਥੱਲੇ ਉੱਧਰ ਮਾਲ ਹੋਊਗਾ, ਇਹ ਉਸ ਤੋਂ ਥੱਲੇ ਇੱਕ ਫਾਰਮ ਹੋਰ, ਉੱਥੇ ਮਾਲ ਹੋਊਗਾ। ਇਹਦਾ ਅਡਰ ਵਿਖਾ ਦਿਓ, ਇਹਦਾ ਮਗਰੋਂ ਝੋਟੀ ਦਾ ਪੇੜ ਪੁੱਠਾ ਵਿਖਾ ਦਿਓ ਵੀ ਕੀ ਇਹਦੀਆਂ ਪੇੜ ਪੁੱਠੇ, ਕਿੰਨੀ ਚੌੜਾਈ ਆ ਤੇ ਨਾੜਾਂ ਹੀ ਨਾੜਾਂ ਵੇਖੋ ਚੱਡੇ ਦੇ ਸਾਰੇ ਤੇ ਲੇਵੇ ਤੇ ਸਰੀਰ ਤੇ ਵੀ ਨਾੜਾਂ ਵਿਖਾ ਲਓ ਤੇ ਇਹਦੇ ਲੇਵਾ ਵਿਖਾ ਲਓ ਕੈਮਰਾਮੈਨ ਸਾਹਿਬ, ਕੀ ਲੱਗੇ ਅੰਚਲ ਇਹਨੂੰ, ਕੀ ਲੱਗਾ, ਪੱਕਾ ਲੇਵਾ ਜਿਹਨੂੰ ਠੋਸ ਲੇਵਾ ਕਹਿੰਦੇ ਆ। ਤੇ 17 ਕਿਲੋ ਅੱਜ ਦੁੱਧ ਚੋਣ ਵਾਲਾ ਤੇ 20 ਕਿਲੋ ਦਾ ਪਹਾੜਾ ਪੜਾ ਦਊਗੀ ਇਹ। ਤੇ ਜਾਤ ਕੁਆਲਿਟੀ ਵੇਖ ਲਓ ਤੇ ਸਰੀਰ ਬਿਲਕੁਲ ਐ ਮੁਲਾਇਮ, ਜਿੱਦਾਂ ਕਾਗਜ਼ੀ ਨਿੰਬੂ ਆ ਨਾ, ਕਾਗਜ਼ੀ ਨਿੰਬੂ ਵਰਗੀ ਹੈ, ਜਿਹਨੂੰ ਕਾਗਜ਼ੀ ਨਿੰਬੂ ਕਹਿ ਲਈਦਾ। ਹਾਂਜੀ, ਮੁੱਲ ਦੀ ਗੱਲ ਕਰੀਏ ਜੀ, ਮੁੱਲ ਇਹਦਾ ਝੋਟੀ ਦਾ 1,85,000 ਰੁਪਈਆ, ਮਾਨ ਸਨਮਾਨ ਫੁੱਲ। ਤੇ ਅੰਚਲ ਵਿਖਾ ਦਿਓ, ਲੇਵਾ ਵਿਖਾ ਦਿਓ ਝੋਟੀ ਨੂੰ ਕੀ ਲੱਗਾ। 17 ਕਿਲੋ ਝੋਟੀ ਦਾ ਦੁੱਧ ਅੱਜ ਰੈਡੀ ਚੋਣ ਵਾਲਾ, 20 ਕਿਲੋ ਦਾ ਝੋਟੀ ਪਹਾੜਾ ਪੜਾ ਦਊਗੀ, ਕਿਉਂਕਿ ਬੱਚਾ ਮਰਨਾ ਜਾਂ ਨਹੀਂ ਮਰਨਾ ਤਾਂ ਵੱਸ ਦੀ ਗੱਲ ਨਹੀਂ। ਕੋਈ ਪਸ਼ੂ ਜ਼ਿਆਦਾ ਲਿਆਂਦੇ ਸੀ, ਗੱਡੀ ਵਿੱਚ ਲੋਡ ਕੀਤੇ ਸੀ, ਤੁਹਾਨੂੰ ਪਤਾ ਫਿਰ ਜਦੋਂ ਅਗਲੇ ਪਾਸੇ ਜਗ੍ਹਾ ਕਿੰਨੀ ਕੁ ਹੁੰਦੀ ਆ, ਉਹਦੇ ਵਿੱਚ ਹੁਣ ਜੇ 10 ਪਸ਼ੂ ਤੇ ਬੱਚੇ ਵਾੜ ਦਾਂਗੇ, ਇੱਕ ਦੂਜਾ ਬੱਚਾ ਮੱਝਾਂ ਪੈਰ ਥਾਂ ਕਰ ਦਿੰਦੀਆਂ ਜਾਂ ਪਸ਼ੂ ਜਿਹੜੇ ਤਾਜ਼ੇ ਬੱਚੇ ਥੋੜੇ ਕਮਜ਼ੋਰ ਹੁੰਦੇ, ਉਹਨਾਂ ਨੂੰ ਥੋੜੀ ਫਿਰ ਠੇਸ ਵੱਜ ਕਰਕੇ ਉਹਨਾਂ ਦੀ ਡੈਥ ਹੋ ਜਾਂਦੀ। ਬਾਕੀ ਚੰਗੀ ਬਹੁਤ ਹੈ ਝੋਟੀ, ਐਦਾਂ ਹੀ ਮਿਲਦੀ ਚਾੜ ਤੇ, ਕੋਈ ਇਹਨੂੰ ਟੀਕਾ ਨਹੀਂ ਲਾਉਣਾ, ਕੁਛ ਨਹੀਂ ਲਾਉਣਾ, ਬੇਸ਼ੱਕ ਐਦਾਂ ਚੋ ਕੇ ਦੋ ਡੰਗ ਤਿੰਨ ਥਾਂ ਤਸੱਲੀ ਕਰਕੇ ਖੜੇ। ਦੁੱਧ ਦੀ ਖਾਣ ਆ, 20 ਕਿਲੋ ਝੋਟੀ ਆਰਾਮ ਨਾਲ ਦੁੱਧ ਭਰਾ ਦੂਗੀ। ਇਹਦਾ ਬੱਚਾ ਵੀ ਵਿਖਾ ਦਿਓ ਝੋਟੀ ਦਾ ਅਗਲੇ ਪਾਸੇ ਬੱਧਾ, ਫੇਸ ਕੱਟੀ ਦੇ ਮਗਰ ਆ, ਫੇਸ ਕੁਆਲਿਟੀ ਵਿਖਾ ਦਿਓ ਖੋਲ ਪੱਤੇ ਨੂੰ। ਇਹ ਵੀ ਝੋਟੀ ਬਿਲਕੁਲ ਤਾਜ਼ੀ ਸੂਈ ਆ, 4-5 ਦਿਨ ਦੀ, ਬਾਹਲੀ ਚੰਗੀ ਸਿਬਲੀ ਸਿਬਲੀ ਬਹੁਤ ਜ਼ਿਆਦਾ। ਚੌੜਾਈ ਵੇਖ ਝੋਟੀ ਦਾ ਤੇ ਫੇਸ ਕੁਆਲਿਟੀ ਵੇਖ ਲਓ, ਅਜੇ ਮੂੰਹ ਛਿੱਗ ਦੇ ਦੰਦ ਕੱਢਦੀ ਫਿਰਦੀ ਆ ਝੋਟੀ। ਤੇ ਰੰਗ ਰੂਪ ਵੇਖ ਲਓ ਕੀ ਲੱਗਾ। ਐ ਝੋਟੀਆਂ ਪਈਆਂ ਲੁੱਦੜ ਵਰਗੀਆਂ, ਸੰਦੀਪ, ਲੁੱਦੜ ਵਰਗੀਆਂ ਪਈਆਂ, ਐਡੀਆਂ ਚੌੜਾਈਆਂ ਝੋਟੀਆਂ ਦੀਆਂ ਪਿੱਛੋਂ। ਤੇ ਬਿਲਕੁਲ ਕੱਚੀ ਸੂਈ ਆ, ਬੱਚਾ ਵਿਖਾ ਦਿਓ ਬੇਸ਼ੱਕ, ਨਾੜੂ ਮਾੜਾ ਜਿਹਾ ਉਹ ਥੱਲੇ ਲੱਗਾ ਪਿੱਛੇ ਬੱਚੇ। ਤੇ ਫੇਸ ਕੁਆਲਿਟੀ ਦੇ ਵਿਖਾ ਦਿਓ ਬੰਦੇ ਪੁੱਤ। ਤੇ ਇਹਦਾ ਮੂੰਹ ਵੇਖੋ ਜਿਵੇਂ ਕੌਲੀ 'ਚ ਪਾਣੀ ਪੀਣ ਵਾਲਾ, ਸ਼ੀਰੀ ਬੂਥੀ ਇਦਾਂ ਦੀ ਆ ਝੋਟੀ ਦੀ। ਤੇ ਰੰਗ ਰੂਪ ਵੇਖ ਲਓ ਤੇ ਲੇਵਾ ਲੇਵਾ ਇਹਨੂੰ ਵੀ ਕਰਮ ਵਾਲੀ ਨੂੰ ਬਾਹਲਾ ਚੰਗਾ ਲੱਗਾ। ਲੇਵੇ ਦੀ ਤਾਂ ਭਾਵੇਂ ਮਾੜੀ ਲੈਂਦੇ ਨਹੀਂ, ਨਾ ਥਣ ਦੀ ਨਾ ਲੇਵੇ ਦੀ। ਆ ਵੇਖੋ, ਅਡਰ ਵਿਖਾ ਲਓ ਝੋਟੀ ਦਾ ਕੀ ਲੱਗਾ ਲੇਵਾ, ਅੰਚਲ ਵਿਖਾ ਲਓ। ਇਹ ਝੋਟੀ ਦੀ ਗਾੜ ਹੀ 2.5-3 ਕਿਲੋ ਗਾੜ ਹੀ ਹੋਊਗੀ। ਤਾਂ ਹੁਣ ਚੋਣ ਵਾਲਾ ਦੁੱਧ ਮੌਕੇ ਤੇ 14 ਕਿਲੋ ਆ ਦੁੱਧ। ਇਹ ਵੀ 15 ਦੇ, ਸਾਰੀਆਂ 15 ਦੇ ਪਹਾੜੇ ਬਾਹਰ ਭਰਾਉਣੀਆਂ, ਅੰਦਰ ਕੋਈ ਵੀ ਨਹੀਂ ਆਉਂਦੀ। ਤੇ ਜੇ ਇਹਦੀ ਮੁੱਲ ਦੀ ਗੱਲ ਕਰ ਲਈਏ, ਮੁੱਲ ਇਹਦਾ 1.75 ਕਰਦੇ ਆ, ਮਾਨ ਸਨਮਾਨ ਫੁੱਲ। ਪਰ ਅੰਚਲ ਵੇਖ ਲਓ ਕੀ ਲੱਗੇ ਤੇ ਲੇਵਾ ਵੇਖੋ ਕਰਮ ਵਾਲੀ ਨੂੰ ਕੀ ਲੱਗੇ। ਮਾੜੇ ਮੋਟੇ ਡੌਕੇ ਮਾਰੇ ਬੱਚੇ ਮੂਹਰੇ ਬੰਨ੍ਹਣ ਕਾਰਨ ਕਰਕੇ। ਆਓ ਝੋਟੀ ਦੀ ਗੱਲ ਕਰੇ, ਖੋਲ ਪੱਤੇ ਨੂੰ। ਇਹਦਾ ਸਰੀਰ ਵੇਖ ਲਓ, ਢਾਂਚਾ ਵੇਖ ਲਓ, ਲੰਬਾਈ ਵੇਖ ਲਓ, ਸਿੰਗ ਕੁਆਲਿਟੀ ਵੇਖ ਲਓ ਤੇ ਲੇਵਾ ਵੇਖ ਲਓ। ਇਹ ਕਿਸੇ ਪਾਸੇ ਹੱਥ ਨਹੀਂ ਧਰਾਉਂਦੀਆਂ ਝੋਟੀਆਂ ਕਿ ਕਿਸੇ ਦਾ ਲੇਵਾ ਘੱਟ ਹੋਊ ਜਾਂ ਸਿੰਗ ਨਹੀਂ ਚੰਗਾ ਹੋਊ ਜਾਂ ਸਰੀਰ ਨਹੀਂ ਚੰਗਾ ਹੋਊਗਾ। ਸਾਰੀਆਂ ਐ ਲੈਬੋਰਟਰੀ ਥਾਣੀ ਲੰਘ ਕੇ ਬਿਲਕੁਲ ਝੋਟੀਆਂ ਲਈਦੀਆਂ। ਇਹਦਾ ਵੇਖੋ ਕੀ ਲੱਗਾ ਝੋਟੀ ਨਾਲ, ਭਲਵਾਨਾਂ ਵਾਂਗੂ ਤੁਰਦੀ ਹੈ ਝੋਟੀ।
ਤੇ ਅਡਰ ਵੇਖੋ ਝੋਟੀ ਨੂੰ ਕੀ ਲੱਗਾ। ਇਹਦਾ ਬੱਚਾ ਵਿਖਾ ਦਿਓ, ਬਿਲਕੁਲ ਤਾਜੀ ਸੂਈ ਆ, ਵੇਖ ਲਓ ਨਾੜੂ ਥੱਲੇ ਲੱਗਾ, ਕੱਟੀ ਇਹਦੇ ਮਗਰ ਆ।
ਕੱਟੀ ਕੱਟੀ
ਅੱਜ ਦੀ ਡੇਟ ਵਿੱਚ 14.5 ਕਿਲੋ ਦੁੱਧ ਚੋਣ ਵਾਲਾ, 3 ਕਿਲੋ ਦੀ ਗਾੜ ਹੋਊ ਝੋਟੀ ਦੀ। ਜਿੰਨੀ ਮਰਜ਼ੀ ਗਰਮੀ ਹੋਵੇ ਭਾਵੇਂ ਲੋਆਂ ਪੈਂਦੀਆਂ, ਚਵਾ ਦਿਆਂਗੇ, ਤਸੱਲੀਆਂ ਕਰਾ ਦਿਆਂਗੇ।
ਨਹੀਂ
ਜੇ ਚੰਗੇ ਪਲੇਅਰ ਨੂੰ ਕੋਈ ਗਰਮੀ ਸਰਦੀ ਨਾਲ ਕੋਈ ਮਤਲਬ ਨਹੀਂ ਹੁੰਦਾ। ਜਿਹੜਾ ਚੰਗੇ ਪਲੇਅਰ ਹੈ ਨਾ, ਉਹਨਾਂ ਨੂੰ ਸਿਆਲ ਦੇ ਉਹ ਦਸੰਬਰ ਮਹੀਨੇ 'ਚ ਉਨੀਆਂ ਕਬੱਡੀਆਂ ਪਾ ਦਿੰਦੇ ਆ ਤੇ ਵਿਸਾਖੀ ਤੇ ਵੀ ਉਨੀਆਂ ਕਬੱਡੀਆਂ ਪਾ ਦਿੰਦੇ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਤੇ ਚੰਗੇ ਪਲੇਅਰ ਆ। ਇਹ ਚੰਗੇ ਖਾਨਦਾਨ ਦੀਆਂ ਧੀਆਂ, ਚੰਗੇ ਇਲਾਕੇ 'ਚ ਇਹਨਾਂ ਨੂੰ ਕੋਈ ਲੋਆਂ ਜਾਂ ਗਰਮੀ ਦਾ ਪੈਂਦਾ ਜ਼ਰੂਰ ਆ ਫਰਕ, ਇਹ ਗੱਲ ਨਹੀਂ ਪੈਂਦਾ ਨਹੀਂ ਆ। ਠੰਡ ਦਾ ਅਸਰ ਵੀ ਪੈਂਦਾ ਵਾ, ਗਰਮੀ ਦਾ ਅਸਰ ਵੀ, ਪਰ ਬਾਹਲਾ ਅਸਰ ਨਹੀਂ ਇਹਨਾਂ ਤੇ ਪੈਂਦਾ, ਕਿਉਂਕਿ ਇਹ ਚੰਗੇ ਖਾਨਦਾਨੀ ਚੰਗੇ ਇਲਾਕੇ ਦੀਆਂ ਧੀਆਂ ਅੱਜ ਵੀ ਦੁੱਧ ਚਵਾ ਦੇਣਗੀਆਂ 15-15 ਕਿਲੋ ਜਿੰਨਾ ਮਰਜ਼ੀ। ਇਹਦੀ ਫੇਸ ਕੁਆਲਿਟੀ ਵਿਖਾ ਦਿਓ ਕੀ ਲੱਗੀ ਆ, ਟੋਕਨ ਇਹਨਾਂ ਦੇ ਗਲ 'ਚ ਪਏ ਆ ਜਿੱਥੋਂ ਜਿਹੜੇ ਇਲਾਕੇ ਜਾਈਆਂ। ਤਾਂ ਇਹਦੇ ਅੰਚਲ ਵਿਖਾ ਦਿਓ ਕੀ ਲੱਗਾ ਲੇਵਾ ਕਰਮਾਂ ਵਾਲੀ ਨੂੰ। ਐ 2-2 ਫੁੱਟ ਦੀ ਵਿੱਥੀ ਵਾਲੇ ਲੇਵੇ ਲੱਗੇ ਝੋਟੀਆਂ ਦੇ, ਬਿਲਕੁਲ ਖਾਲੀ ਬਾਜ਼ਾਰ ਖੜੀਆਂ ਝੋਟੀਆਂ। ਤੇ ਇਹਦਾ ਪਿੱਛੋਂ ਅਡਰ ਵਿਖਾ ਲਓ ਝੋਟੀ ਦੇ ਕੀ ਕਹਿੰਦਾ ਝੋਟੀ। ਇਹਦਾ ਪਿੱਛੋਂ ਲੇਵਾ ਵਿਖਾ ਲਓ ਕਰਮ ਵਾਲੀ ਨੂੰ ਕੀ ਲੱਗਾ ਫਿਰਦਿਆ। ਤੇ ਬਿਲਕੁਲ ਕੱਚੀ ਸੂਈ ਆ ਜੇ ਝੋਟੀ, ਕੁਛ ਹੋਰ ਹੀ ਗੱਲਾਂ ਕਰਾ ਦੂ।
ਕੱਟੀ
ਇਹਨਾਂ ਚੀਜ਼ਾਂ ਦੇ ਫੈਨ ਆ। ਇਹ ਨਹੀਂ ਹੋਊ ਵੀ ਸਿੰਗ ਚੰਗਾ ਲੈ ਲਿਆ ਲੇਵਾ ਨਹੀਂ ਹੋਊਗਾ, ਲੇਵਾ ਚੰਗਾ ਲੈ ਲਿਆ ਮੈਂਹ ਦੀ ਵੀ ਚੌੜਾਈ ਜਾਤ ਨਸਲ ਨਹੀਂ ਹੋਊਗੀ। ਸਾਰੀਆਂ ਬਰੀਡ ਤੇ ਮੈਂਹ ਲਈਦੀ ਆ, ਬਿਲਕੁਲ ਅੰਚਲ ਕਰਕੇ, ਜਿੱਥੇ 2 ਦਿਨ ਲੱਗਣੇ 3 ਦਿਨ ਲਾ ਕੇ ਆਈਦੇ ਆ। ਤੇ ਪਸ਼ੂ ਨਹੀਂ ਮਾੜਾ ਲਿਆਉਣਾ। ਮਹੀਆਂ ਮਹੀਨੇ ਦੀਆਂ ਭਾਵੇਂ 10 ਹੀ ਵੇਚੀਏ ਆਪਾਂ, ਬਾਹਲੀਆਂ ਵੱਡੀਆਂ ਗੱਲਾਂ ਨਹੀਂ ਕਰਦੇ ਹੁੰਦੇ ਵੀ ਅਸੀਂ 50 ਵੇਚਤੀਆਂ ਜਾਂ 60 ਵੇਚਤੀਆਂ ਮਹੀਆਂ, ਭਾਵੇਂ ਮੈਂ 10 15 20 ਵੇਚਾਂ, ਪਰ ਵੇਚਾਂਗਾ ਟੌਪ ਕਲਾਸ ਮਾਲ। ਤੇ ਜੇ ਝੋਟੀ ਦੀ ਅੱਜ ਰੇਟ ਦੀ ਗੱਲ ਕਰ ਲਈਏ, ਰੇਟ ਇਹਦਾ ਵੀ 1,85,000। ਬਾਕੀ ਸਾਰੀਆਂ ਮਈਆਂ ਦੁਬਾਰਾ ਵਿਖਾ ਲਓ, ਫਿਰ ਬਾਕੀ ਗੱਲ ਕਰਦੇ ਇਹਦਾ।
ਇੱਕ ਅੱਬਾ
ਉਹ ਪੁੱਤ ਭਰ ਕੇ ਬਣਾਉਣਾ ਪੁੱਤ, ਲਿਆ ਬਾਲਟੀ ਲਓ ਚਵਾਈ ਕਿਉਂ ਨਾ ਤੇਰਾ ਮੁੱਕਿਆ ਕੰਮ, ਲਿਆਓ ਬਾਲਟੀ ਬਾਲਟੀ ਲਓ ਚਵਾਈ, ਤੇਰਾ ਮੁੱਕਿਆ ਕੰਮ।
ਆ ਆਤਾ
ਆਹ ਝੋਟੀਆਂ ਆਪਣੇ ਫਾਰਮ ਤੇ ਖੜੀਆਂ, ਇੱਕ ਡੰਗ, ਦੋ ਡੰਗ, ਤਿੰਨ ਡੰਗ ਤਸੱਲੀਆਂ ਕਰਕੇ ਖੜੋ। ਇਹ ਨਹੀਂ ਹੋਊਗੀ ਵੀ ਝੋਟੀ ਹਾਂ ਵੀ ਹੁਣ ਧਾਰਾਂ ਮਾਰ ਕੇ ਲਾ ਦਿਓ। ਇਹਦੇ ਪੇੜ ਪੁੱਠੇ ਵਿਖਾ ਦਿਓ, ਲੇਵੇ ਵਿਖਾ ਦਿਓ, ਅਡਰ ਵਿਖਾ ਦਿਓ, ਸਿੰਗ ਕੁਆਲਿਟੀ ਵਿਖਾ ਦਿਓ। ਦੂਜੇ ਮਾਲ ਦੀ ਕੱਲ੍ਹ ਨੂੰ ਵੀਡੀਓ ਹੋਰ ਪਰਸੋਂ ਨੂੰ ਅਪਲੋਡ ਕਰਾਂਗੇ। ਇੱਕ ਡੰਗ ਨਹੀਂ, ਦੋ ਡੰਗ, ਤਿੰਨ ਡੰਗ ਝੋਟੀਆਂ ਦੀ ਤਸੱਲੀਆਂ ਕਰਕੇ ਖੜੋ।
ਆ
ਬਿਲਕੁਲ ਚੰਗੇ ਰਿਕਾਰਡ, ਚੰਗੇ ਇਲਾਕੇ ਦੀਆਂ, ਚੰਗੇ ਖਾਨਦਾਨੀਆਂ ਤੇ ਬਿਲਕੁਲ ਕੱਚੀਆਂ ਸੂਈਆਂ। ਕੋਈ ਨਾ ਮੈਲਾ ਵੀ ਵੀਰਾਂ ਭਰਾਵਾਂ ਦੇ ਘਰੇ ਮਾਰਨੀਆਂ ਜਿੱਥੇ ਜਾਣਗੀਆਂ। ਇਹ ਨਹੀਂ ਹੋ ਗਿਆ ਵੀ ਮੈਲਾ ਵੱਜ ਗਿਆ ਜਾਂ ਕਿ ਨਹੀਂ ਵੱਜ ਗਿਆ, ਕਈ ਵੀਰ ਭਰਾ ਪੁੱਛਦੇ। ਬਿਲਕੁਲ ਕੱਚੀਆਂ ਸੂਈਆਂ, ਇੱਕ ਦਿਨ ਤੋਂ ਲੈ ਕੇ 6-7 ਦਿਨ ਦੀਆਂ ਸੂਈਆਂ। ਬਾਕੀ ਵੀ ਜੀ ਐਡਰੈਸ ਤੁਸੀਂ ਜਾਣਦੇ ਜੀ ਆਪਣਾ, ਪਿੰਡ ਆਪਣਾ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ, ਕਲਾਨੌਰ, ਡੇਰਾ ਬਾਬਾ ਨਾਨਕ, ਧਿਆਨਪੁਰ ਕੋਟਲੀ ਦੇ ਵਿਚਾਲੜੇ ਪਿੰਡ ਆ। ਕਾਲਾ ਬਖਾਨੇ ਅੱਡੇ ਦੇ ਮੁੜਦਾ ਭੋਲੇਕੇ ਪਿੰਡ ਆ ਜੀ। ਸਰਪੰਚ ਡੇਅਰੀ ਫਾਰਮ ਦੀ ਲੋਕੇਸ਼ਨ ਭਰ ਗਏ, ਤੁਸੀਂ ਜਿੱਥੋਂ ਮਰਜ਼ੀ ਵੀਰ ਜੀ ਆ ਸਕਦੇ, ਤੁਹਾਨੂੰ ਕੋਈ ਫੇਰਾ ਨਹੀਂ ਪਏਗਾ। ਮਾਲ ਆਪਣੇ ਕੋਲ 24 ਘੰਟੇ 5 ਤੋਂ 7 ਮੱਝਾਂ 24 ਘੰਟੇ ਰਹਿਣਗੀਆਂ। ਕੋਈ ਇਹ ਨਹੀਂ ਵੀ ਅੱਜ ਮਾਲ ਆ ਗਿਆ, ਕੱਲ ਸ਼ਾਇਦ ਨਾ ਆਏ, ਕੱਲ ਹੋਊਗਾ, ਪਰਸੋਂ ਨਹੀਂ ਹੋਊਗਾ। ਮਾਲ 24 ਘੰਟੇ ਹੋਊਗਾ, ਟੌਪ ਕਲਾਸ ਮਾਲ ਹੋਊਗਾ। ਬਾਕੀ ਜਿਹੜੇ ਰੇਟ ਤੁਹਾਨੂੰ ਮੰਗੇਗਾ, ਆਪਣੇ ਰੇਟ ਫਿਕਸ ਨਹੀਂ ਹੋਣਗੇ। ਤੁਹਾਡੇ ਨਾਲ ਆਪਣਾ ਜਿੱਦਾਂ ਦਾ ਜਿੱਦਾਂ ਉਧਾਰ ਵਾਲੇ ਨਾਲ ਵੀਰ ਜੀ ਉਧਾਰਾ ਰੇਟ ਕਰੀਦਾ ਵਾ, ਨਗਦ ਵਾਲੇ ਨਾਲ ਨਗਦ ਰੇਟ ਕਰੀਦਾ। ਤੁਹਾਨੂੰ ਵੀਰ ਜੀ ਪਤਾ ਕਿਉਂਕਿ ਰਕਮਾਂ ਮਈਆਂ ਮਹਿੰਗੀਆਂ, ਰਕਮਾਂ ਜਦੋਂ ਚੱਲ ਜਾਂਦੀਆਂ ਕਿਸੇ ਦੇ ਘਰੇ 3-3 ਮਹੀਨੇ ਵੀ ਨਹੀਂ ਸ਼ਾਇਦ ਆਉਂਦੀਆਂ, 4-4 ਮਹੀਨੇ ਵੀ ਨਹੀਂ ਆਉਂਦੀਆਂ, ਕਿਉਂਕਿ ਰੇਟ ਆਪਾਂ ਨੂੰ ਫਿਰ ਦੋ ਰੱਖਣੇ ਪੈਂਦੇ ਆ। ਨਗਦਾਂ ਵਾਲਾ ਨਗਦ ਰੇਟ ਰੱਖਣਾ ਪੈਂਦਾ, ਉਧਾਰ ਵਾਲਾ ਉਧਾਰ ਵਾਲਾ ਰੱਖਣਾ ਪੈਂਦਾ। ਕਿਉਂਕਿ ਕੁਛ ਮਈਆਂ ਤਾਂ ਦੀਵਾਲੀ ਦੀਆਂ ਗਈਆਂ, ਅਜੇ ਤੱਕ ਦੀਵਾਲੀ ਵਾਲੀਆਂ ਮਈਆਂ ਵੀ ਲੋਕਾਂ ਦੇ ਘਰਾਂ 'ਚ ਹੀ ਪਈਆਂ, ਅਗਲੀ ਦੀਵਾਲੀ ਵੀ ਮੂਹਰੇ ਆਉਣ ਵਾਲੀ ਪਈ ਆ। ਵਿਸਾਖੀ ਦੀਆਂ ਕੁਛ ਆਪਾਂ 19-20 ਮਈਆਂ ਵੇਚੀਆਂ, ਉਹ ਤੁਹਾਨੂੰ ਵੀਰਾਂ ਭਰਾਵਾਂ ਸਾਰਿਆਂ ਨੂੰ ਪਤਾ। ਬਾਕੀ ਮਾਲ ਆਪਣੇ ਕੋਲ ਕੁਆਲਿਟੀ ਆ, ਨਸਲ ਵਾਲਾ ਹੋਊ ਤੇ ਚੋ ਚਵਾ ਕੇ ਖੜੋ ਮਾਲ। ਕੋਈ ਕਾਹਲੀ ਨਹੀਂ ਹੈਗੀ ਵੀ ਇੱਕ ਡੰਗ, ਦੋ ਡੰਗ ਨਹੀਂ, ਤਿੰਨ ਡੰਗ ਵੀ ਤਸੱਲੀਆਂ ਕਰਕੇ ਮਹਿੰ ਦੀਆਂ ਖੜੋ। ਜਿੱਦਾਂ ਕਿਸੇ ਨੂੰ ਤਸੱਲੀ ਹੁੰਦੀ ਆਪਣੀ ਵੀਰ ਜੀ ਤਸੱਲੀ ਕਰਕੇ ਪੈਸੇ ਲਾਉਣੇ ਆ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਹੈਗੀ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਕਰਿਓ ਫੋਲੋ, ਲਾਈਕ, ਕਮੈਂਟ, ਸ਼ੇਅਰ ਵੀਰ ਜੀ ਜ਼ਰੂਰ ਕਰਿਓ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਦਾ ਦਿਲੋਂ ਧੰਨਵਾਦ ਜੀ। ਸਤਿ ਸ੍ਰੀ ਅਕਾਲ।